ਮਖੂ ਸਾਹਿਬ ਜੀ ਬੋਲ ਰਹੇ ਜੀ, ਗੱਲਬਾਤ ਦੱਸਣਗੇ ਆਪਾਂ ਨੂੰ।
ਕੌਮੀ ਅਣਖ ਨੂੰ ਮਾਰੇ ਜਾਂ ਸੱਟ ਦੁਸ਼ਮਣ, ਉਦੋਂ ਸ਼ਾਂਤੀ ਦਾ ਕਿੱਥੇ ਜਾਪ ਹੁੰਦਾ ਹੈ। ਉਸ ਵੇਲੇ ਜੰਮਦਾ ਕੋਈ ਫੇਰ ਨਲੂਆ, ਉਸ ਵੇਲੇ ਪੈਦਾ ਕੋਈ ਰਣਜੀਤ ਹੁੰਦਾ ਹੈ। ਕੌਮਾਂ ਅੰਦਰ ਮਰਨ ਦਾ ਇਹ ਪਾਕ ਜਜ਼ਬਾ ਪੈਦਾ ਦਿਲਾਂ ਦੇ ਅੰਦਰ ਆਪਣੇ ਆਪ ਹੁੰਦਾ ਹੈ। ਜ਼ੁਲਮ ਕਰਨਾ ਵੀ ਜੇਕਰ ਪਾਪ ਹੁੰਦਾ ਹੈ, ਸਾਧ ਸੰਗਤ ਜੀ, ਜ਼ੁਲਮ ਸਹਿਣਾ ਵੀ
ਸਹਿਣਾ ਵੀ ਪਾਪ ਹੁੰਦਾ ਹੈ। ਵਾਹ ਜੀ ਵਾਹ।
ਪੰਥ ਦਾ ਦਰਦ ਰੱਖ ਕੇ ਹੱਕ ਸੱਚ ਦੀ ਲੜਾਈ ਲੜ ਰਹੇ ਪੰਜਾਬ ਦਰਦੀਓ, ਤੁਸੀਂ ਪੰਜਾਬ ਦੇ ਪਾਣੀ ਦਾ ਮੁੱਲ ਤਾਰ ਰਹੇ ਹੋ। ਔਰ ਮਿੰਟ ਕੇਵਲ ਆਪਾਂ ਇੱਕ ਦੋ ਦੀ ਹਾਜ਼ਰੀ ਭਰਨੀ ਹੈ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਪੋਹ ਦੇ ਦਿਨ ਨੇ ਨਾ, ਇਹ ਸਿੱਖ ਤਵਾਰੀਖ ਦੇ ਵਿੱਚ ਆਪਣਾ ਵਿਸ਼ੇਸ਼ ਸਥਾਨ ਰੱਖਦੇ ਨੇ। ਇਹਨਾਂ ਦਿਨਾਂ ਦੇ ਅੰਦਰ ਵਸਦੀ ਵਸਾਈ ਅਨੰਦਪੁਰੀ ਪਾਤਸ਼ਾਹ ਨੂੰ ਛੱਡਣੀ ਪੈਂਦੀ, ਪਰਿਵਾਰ ਦਾ ਵਿਛੋੜਾ ਪੈਂਦਾ ਹੈ। ਸਰਸਾ ਨਦੀ ਤੇ ਗੁਰਦੁਆਰਾ ਪਰਿਵਾਰ ਵਿਛੋੜਾ ਇਸ ਗੱਲ ਦੀ ਗਵਾਹੀ ਭਰਦਾ ਵੀ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਗਿਆ ਤੇ ਮੁੜ ਕੇ ਸਾਰਾ ਪਰਿਵਾਰ ਦੁਬਾਰਾ ਇਕੱਠਾ ਨਹੀਂ ਹੋਇਆ। ਦੋ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਲੜ ਕੇ ਸ਼ਹੀਦ ਹੁੰਦੇ ਨੇ ਤੇ ਦੋ ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਖੜ ਕੇ ਸ਼ਹੀਦ ਹੁੰਦੇ। ਕਲਗੀਧਰ ਪਾਤਸ਼ਾਹ ਦੇ ਚਾਰ ਸਾਹਿਬਜ਼ਾਦੇ ਤੇ ਦੋ ਲੜ ਕੇ ਸ਼ਹੀਦ ਹੋਏ ਤੇ ਦੋ ਖੜ ਕੇ ਸ਼ਹੀਦ ਹੋਏ। ਉਹ ਆਪਾਂ ਨੂੰ ਦੱਸ ਗਏ, ਭਲਿਓ, ਹੱਕ ਸੱਚ ਦੀ ਖਾਤਰ ਤੁਹਾਨੂੰ ਲੜਨਾ ਵੀ ਪੈਣਾ ਹੈ ਤੇ ਹੱਕ ਸੱਚ ਦੀ ਖਾਤਰ ਤੁਹਾਨੂੰ ਖੜਨਾ ਵੀ ਪੈਣਾ। ਸੋ ਲੜਨ ਖੜਨ ਵਾਲੇ ਜਿਉਂਦੀਆਂ ਜ਼ਮੀਰਾਂ ਵਾਲੇ ਬੜੇ ਘੱਟ ਹੁੰਦੇ ਨੇ। ਉਹ ਜਿਉਂਦੀਆਂ ਜ਼ਮੀਰਾਂ ਦਾ ਤੁਸੀਂ ਸਬੂਤ ਦੇ ਰਹੇ ਹੋ। ਡੱਲੇਵਾਲ ਸਾਹਿਬ ਦੀ ਗੱਲ ਹੁਣੇ ਜਿੰਦਾਬਾਦ ਦੇ ਨਾਅਰੇ ਵੀ ਲੱਗੇ, ਹਰੇਕ ਜਥੇਬੰਦੀ ਦੇ ਲੱਗੇ। ਮੈਨੂੰ ਲੱਗਦਾ ਵੀ ਡੱਲੇਵਾਲ ਸਾਹਿਬ ਕੋਲ ਆਪਣੇ ਨਾਲੋਂ ਹੋ ਸਕਦਾ ਹੈ ਹਰੇਕ ਨਾਲੋਂ ਕੋਈ 5-4 ਕਿੱਲੇ ਜ਼ਮੀਨ ਵੱਧ ਹੀ ਹੋਵੇਗੀ। ਉਦੋਂ ਮੈਂ ਉਹਨਾਂ ਦੀ ਭੈਣ ਦੀ ਇੰਟਰਵਿਊ ਕੀਤੀ, ਕਹਿੰਦੇ ਸਾਨੂੰ ਜੱਦੀ ਖਾਨਦਾਨੀ ਜਾਇਦਾਦ ਜਿਹੜੀ ਹੈ ਨਾ, ਡੱਲੇਵਾਲ ਸਾਹਿਬ ਨੂੰ 18-20 ਕਿੱਲੇ ਜੱਦੀ ਜਾਇਦਾਦ ਆਈ ਹੈ, ਜਿਹੜੀ ਪਾਕਿਸਤਾਨ ਤੋਂ ਅਲਾਟਮੈਂਟ ਹੋਈ ਸੀ। ਬੱਚੇ ਪੜ੍ਹੇ ਲਿਖੇ ਨੇ, ਮੈਨੂੰ ਲੱਗਦਾ ਵੀ ਸਰਕਾਰੇ ਦਰਬਾਰੇ ਆਪਣੇ ਨਾਲੋਂ ਵੱਧ ਹੀ ਚੱਲਦੀ ਹੋਊ ਜੱਟ ਦੀ। ਪਰ ਕਿਹਨਾਂ ਦੀ ਖਾਤਰ ਬੈਠਾ ਹੈ? ਆਪਣੀ ਖਾਤਰ ਬੈਠਾ ਹੈ। ਪਰ ਅੱਜ ਜਿਹੜੇ ਘਰਾਂ ਚੋਂ ਨਹੀਂ ਨਿਕਲੇ, ਬੜੇ ਭਰੇ ਮਨ ਨਾਲ ਕਹਿਣਾ ਪੈਂਦਾ, ਭਲਿਓ, ਲੜਾਈ ਤੁਹਾਡੀ ਵੀ ਹੈ।
ਸੰਦੀਪ ਸਿੰਘ।
ਹਰੇਕ ਮਜ਼ਦੂਰ ਦੀ ਲੜਾਈ ਏ।
ਲਾਈਵ ਵੇਖੋ ਸੰਦੀਪ
ਤੇ ਮੰਗਾਂ ਕਿੱਡੀਆਂ ਕੁ ਵੱਡੀਆਂ ਨੇ? ਮੰਗਾਂ ਉਹ ਨੇ ਜਿਹੜੀਆਂ ਕਿਸੇ ਵੇਲੇ ਮੋਦੀ ਮੰਨਿਆ ਹੋਇਆ। ਪਿੰਡ ਦੇ ਵਿੱਚ ਆਪਾਂ ਸਾਰੇ ਪਿੰਡਾਂ 'ਚ ਰਹਿਣ ਵਾਲੇ ਆ ਤੇ ਸਾਡੇ ਛੋਟੇ ਛੋਟੇ ਫੈਸਲੇ ਜਿਹੜੇ ਨੇ ਪੰਚਾਇਤੀ ਫੈਸਲੇ ਹੋ ਜਾਂਦੇ। ਜਿਹੜਾ ਬੰਦਾ ਜ਼ਬਾਨ ਕਰਕੇ ਜ਼ਬਾਨ ਤੋਂ ਫਿਰ ਜੇ, ਉਹਨੂੰ ਆਪਾਂ ਕੀ ਕਹਿੰਦੇ ਆ? ਬੇਜ਼ਬਾਨਾ। ਕੀ ਕਹਿੰਦੇ ਆ?
ਬੇਜ਼ਬਾਨਾ।
ਬੇਜ਼ਬਾਨਾ। ਉਹਨੂੰ ਕੋਈ ਮੂੰਹ ਨਹੀਂ ਲਾਉਂਦਾ, ਲਾਉਂਦਾ? ਪਿੰਡ ਦੇ ਵਿੱਚ ਬੇਜ਼ਬਾਨੇ ਬੰਦੇ ਨੂੰ ਕੋਈ ਮੂੰਹ ਲਾਉਂਦਾ? ਤੇ ਅਸੀਂ ਬੇਜ਼ਬਾਨੇ ਕੀ ਬਣਾਏ ਨੇ? ਪ੍ਰਧਾਨ ਮੰਤਰੀ ਬਣਾਏ ਨੇ, ਵੱਡੇ ਵੱਡੇ ਮੰਤਰੀ ਬਣਾਏ ਨੇ। ਇਹ ਸਾਰੇ ਬੇਜ਼ਬਾਨੇ ਜ਼ਬਾਨਾਂ ਕਰਕੇ ਆਪਾਂ ਵੇਖਿਆ ਯੂ ਟਰਨ ਮਾਰਦੇ, ਤੁਸੀਂ ਵੇਖੇ ਨੇ।
ਜ਼ਬਾਨ ਕਰਕੇ ਮੋਦੀ ਮੁੱਕਰਿਆ। ਉਹੀ ਮੰਗਾਂ ਨੇ, ਕੋਈ ਮੰਗਾਂ ਵਧੇਰੇ ਨਹੀਂ ਗੀਆਂ, ਪਰ ਭਰੇ ਮਨ ਨਾਲ ਕਹਿਣਾ ਪੈਂਦਾ, ਕੁਝ ਜਥੇਬੰਦੀਆਂ, ਹਾਲਾਂਕਿ ਮੰਗਾਂ ਸਾਂਝੀਆਂ ਸੀ, ਕੁਝ ਜਥੇਬੰਦੀਆਂ ਵਿਰੋਧ ਕਰ ਰਹੀਆਂ। ਸਮਾਂ ਵਿਰੋਧ ਕਰਨ ਦਾ ਨਹੀਂਗਾ, ਇਹ ਸਮਾਂ ਅੱਜ ਇਕੱਠੇ ਹੋ ਕੇ ਲੜਨ ਦਾ ਹੈ। ਠੀਕ ਹੈ, ਜਥੇਬੰਦੀਆਂ ਵੱਖੋ ਵੱਖਰੀਆਂ, ਸ਼ਾਨ ਹੈ ਸਾਡੀ, ਸਾਡਾ ਇਤਿਹਾਸ ਰਿਹਾ, ਮਿਸਲਾਂ ਵੱਖਰੀਆਂ ਵੱਖਰੀਆਂ ਰਹੀਆਂ, ਪਰ ਜਦੋਂ ਕਿਤੇ ਆਹ ਧਾਂ ਦੀ ਗੱਲ ਬਣਦੀ ਸੀ ਤੇ ਉਦੋਂ ਮਿਸਲਾਂ ਵੀ ਇਕੱਠੀਆਂ ਹੁੰਦੀਆਂ ਰਹੀਆਂ। ਤੇ ਯਾਦ ਰੱਖਿਆ ਜੇ, ਜਿੱਦਣ ਮਿਸਲਾਂ ਇਕੱਠੀਆਂ ਹੋਈਆਂ, ਸਿੱਖ ਸਾਮਰਾਜ ਸਥਾਪਿਤ ਹੋਇਆ ਸੀ।
ਬੋਲੇ ਸੋ ਨਿਹਾਲ।
ਤੇ ਦੂਜੀ ਗੱਲ ਮੈਂ ਕਰਾਂ, ਮੰਗਾਂ ਕਿੱਡੀਆਂ ਕੁ ਨੇ ਦਿੱਲੀ ਜਾਣ ਦੀਆਂ। ਵੇਖੋ, ਦਿੱਲੀ ਸਾਡੇ ਦੇਸ਼ ਦੀ ਰਾਜਧਾਨੀ ਹੈ, ਅਸੀਂ ਦਿੱਲੀ ਨਹੀਂ ਜਾ ਸਕਦੇ, ਕਮਾਲ ਦੀ ਗੱਲ ਹੈ। ਦਿੱਲੀ ਸਾਡਾ ਪ੍ਰਧਾਨ ਮੰਤਰੀ, ਦਿੱਲੀ ਸਾਡਾ ਖੇਤੀ ਮੰਤਰੀ, ਗ੍ਰਹਿ ਮੰਤਰੀ, ਜੇ ਅਸੀਂ ਦਿੱਲੀ ਨਹੀਂ ਜਾਣਾ ਤਾਂ ਫਿਰ ਅਸੀਂ ਕਿੱਥੇ ਜਾਣਾ, ਦੱਸੋ? ਪਿਛਲੇ ਸਮੇਂ ਦੇ ਅੰਦਰ ਮੈਂਬਰ ਪਾਰਲੀਮੈਂਟ ਪਟਿਆਲੇ ਦੇ ਗਾਂਧੀ ਨੇ ਕਿਹਾ ਸੀ, ਕਹਿੰਦਾ ਫਿਰ ਜੇ ਸਾਨੂੰ ਦਿੱਲੀ ਨਹੀਂ ਜਾਣ ਦੇਣਾ, ਫਿਰ ਅਸੀਂ ਲਾਹੌਰ ਚੱਲ ਜਾਈਏ, ਨਾਲੇ ਸਾਡਾ ਇਤਿਹਾਸ ਵੀ ਹੈਗਾ, ਸਾਡਾ ਸਿੱਖ ਰਾਜ ਵੀ ਰਿਹਾ। ਫਿਰ ਜਾਈਏ ਕਿੱਥੇ? ਕਮਾਲ ਦੀ ਗੱਲ ਹੈ, ਸਾਡੇ ਨਾਲ ਸਰਕਾਰਾਂ ਸ਼ੁਰੂ ਤੋਂ ਸਿੱਖਾਂ ਦੇ ਨਾਲ ਖਾਸ ਕਰਕੇ ਮਤਰੇਈ ਮਾਂ ਵਾਲਾ ਸਲੂਕ ਕਰਦੀਆਂ ਰਹੀਆਂ ਔਰ ਸਾਡੀਆਂ ਮੰਗਾਂ ਬੜੀਆਂ ਜਾਇਜ਼ ਨੇ। ਉਹਨਾਂ ਨੇ ਕਿਹਾ ਵੀ ਤੁਹਾਨੂੰ ਅਸੀਂ ਗੱਡੀਆਂ ਤੇ, ਟਰੈਕਟਰ ਟਰਾਲੀਆਂ ਤੇ ਨਹੀਂ ਜਾਣ ਦੇਣਾ, ਤੇ ਜੇ ਸ਼ਹੀਦੀ ਜਥੇ ਪੈਦਲ ਚੱਲੇ ਤੇ ਪੈਦਲ ਵੀ ਨਹੀਂ ਜਾਣ ਦਿੱਤਾ। ਉਹਨਾਂ ਬਾਰਡਰਾਂ ਦੇ ਉੱਪਰ ਤੁਹਾਡੇ ਬੱਚਿਆਂ ਦੇ ਸਿਰਾਂ 'ਚ ਸਿੱਧੀਆਂ ਗੋਲੀਆਂ ਵੱਜੀਆਂ, ਬਹੁਤਿਆਂ ਦੀਆਂ ਅੱਖਾਂ ਚਲੇ ਗਈਆਂ। ਪਤਾ ਨਹੀਂ ਸਰਕਾਰਾਂ ਕੀ ਚਾਹੁੰਦੀਆਂ। ਹੁਣ ਇੱਕ ਬੁੱਢਾ ਜਰਨੈਲ ਜਿਹੜਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਮੈਨੂੰ ਲੱਗਦਾ ਵੀ ਉਹਨੇ ਆਪਣੀ ਨਿਭਾ ਜਾਣੀ ਜੇ। ਹੁਣ ਮਗਰ ਸਾਡੇ ਫਰਜ਼ ਨੇ ਵੀ ਅਸੀਂ ਉਹਦੀ ਸ਼ਹਾਦਤ ਦਾ ਮੁੱਲ ਪਾਉਣਾ ਕਿ ਨਹੀਂ ਪਾਉਣਾ। ਮੈਂ ਉਸ ਦਿਨ ਕਵਰੇਜ ਕਰਕੇ ਆਇਆ, ਡਾਕਟਰਾਂ ਦੀ ਵੀ ਕਰਕੇ ਆਇਆ, ਡਾਕਟਰ ਕਹਿੰਦੇ ਵੀ ਮਖੂ ਸਾਹਿਬ ਔਖਾ ਲੱਗਦਾ। ਹੁਣ ਜੇ ਸਰਕਾਰ ਜੇ ਈਨ ਮੰਨ ਵੀ ਜਾਂਦੀ, ਵੈਸੇ ਤੇ ਅਜੇ ਕੋਈ ਸਾਡੇ ਸਾਹਮਣੇ ਸਭਰਾ ਸਾਹਿਬ ਬੈਠੇ ਨੇ, ਸੂਬਾ ਪ੍ਰਧਾਨ ਨੇ, ਅਜੇ ਤੱਕ ਤੇ ਗੱਲਬਾਤ ਦਾ ਦੌਰ ਹੀ ਨਹੀਂ ਸ਼ੁਰੂ ਹੋਇਆ। ਸਰਕਾਰ ਕੋਈ ਵੱਡੇ ਹਾਦਸੇ ਦੀ ਉਡੀਕ ਕਰ ਰਹੀ ਹੈ। ਸਟੇਟ ਸਰਕਾਰ ਅਜੇ ਗੋਂਗਲੂਆਂ ਤੋਂ ਮਿੱਟੀ ਝਾੜ ਰਹੀ ਜੀ, ਇਹ ਸੈਂਟਰ ਦਾ ਕੰਮ ਹੈ, ਸੈਂਟਰ ਦਾ ਕੰਮ ਹੈ। ਪਰ ਨਹੀਂ, ਤਾਮਿਲਨਾਡੂ ਦੇ ਵਿੱਚ ਆਪਾਂ ਵੇਖਦੇ ਹਾਂ, ਪੱਛਮੀ ਬੰਗਾਲ ਦੇ ਵਿੱਚ ਵੇਖਦੇ ਹਾਂ, ਕਿਸਾਨਾਂ ਦੇ ਮਸਲੇ ਸਟੇਟ ਗਵਰਨਮੈਂਟ ਨੇ ਹੱਲ ਕਰਵਾਏ ਨੇ। ਸਟੇਟ ਚਾਹੇ ਤੇ ਬੜਾ ਕੁਝ ਕਰ ਸਕਦੀ ਹੈ। ਅਸੀਂ ਇਹੋ 117 ਐਮਐਲਏ ਦਿੱਤੇ ਨੇ, ਕਾਹਦੇ ਲਈ ਦਿੱਤੇ ਨੇ? ਸਾਡੀ ਆਵਾਜ਼ ਜਿਹੜੀ ਏ ਉਹ ਵਿਧਾਨ ਸਭਾ 'ਚ ਰੱਖਣ। ਜਿਹੜੇ ਅਸੀਂ 13 ਮੈਂਬਰ ਪਾਰਲੀਮੈਂਟ ਚੁਣਦੇ ਆਂ, ਰਾਜ ਸਭਾ ਮੈਂਬਰ ਚੁਣਦੇ ਆਂ, ਕਾਹਦੇ ਲਈ ਚੁਣਦੇ ਆਂ? ਸਾਡੀ ਆਵਾਜ਼ ਬਣਨ ਉੱਥੇ ਜਾ ਕੇ। ਪਰ ਬੜੇ ਭਰੇ ਮਨ ਨਾਲ ਕਹਿਣਾ ਪੈ ਰਿਹਾ ਵੀ ਇਹੋ ਜਿਹੇ ਉਹ ਬੜਾ ਬੋਲਦੇ ਨੇ ਸਟੇਜਾਂ ਤੇ, ਭਾਵੇਂ ਸਾਰੀ ਸਾਰੀ ਦਿਹਾੜੀ ਬੁਲਾ ਲਓ, ਪਰ ਜਦੋਂ ਹੱਕ ਸੱਚ ਦੀ ਗੱਲ ਆਉਂਦੀ, ਉਦੋਂ ਉਹਨਾਂ ਦੇ ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ। ਇਹ ਸੱਚ ਹੈ ਕਿ ਨਹੀਂ? ਜੇ ਸੰਗਤ 'ਚ ਸੱਚ ਨਾ ਬੋਲੇ ਤਾਂ ਕੋਈ ਥਾਂ ਰਹਿ ਨਹੀਂ ਜੇ ਜਾਂਦੀ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਅਸੀਂ ਫਿਰ ਜਾਈਏ ਤੇ ਜਾਈਏ ਕਿੱਥੇ? ਇਹ ਸਵਾਲ ਬੜਾ ਵੱਡਾ ਹੈ।
ਵਾਹ ਜੀ ਵਾਹ।
ਵੱਡੇ ਹਾਦਸੇ ਦੀ ਸਰਕਾਰ, ਭਾਵੇਂ ਸਟੇਟ ਸਰਕਾਰ ਦੀ ਗੱਲ ਕਰ ਲਈਏ, ਸੈਂਟਰ ਸਰਕਾਰ ਦੀ ਗੱਲ ਕਰ ਲਈਏ, ਵੱਡੇ ਹਾਦਸੇ ਦੀ ਉਡੀਕ ਕਰ ਰਹੇ ਨੇ।
ਡਾਕਟਰਾਂ ਨੇ ਕਹਿ ਤਾ, ਕਹਿੰਦੇ ਮਸਲ ਖੁਰਨ ਲੱਗ ਪਏ ਨੇ, ਤੇ ਜਦੋਂ ਮਸਲ ਖੁਰਨ ਲੱਗ ਪੈਣ, ਉਦੋਂ ਯਾਦ ਰੱਖਿਆ ਜੇ, ਉਦੋਂ ਰਿਕਵਰੀ ਬੜੀ ਔਖੀ ਹੁੰਦੀ ਹੈ। ਜਵਾਨ ਬੰਦੇ ਦੀ ਰਿਕਵਰੀ, ਸਾਡੇ 'ਚ ਡਾਕਟਰ ਵੀ ਬੈਠੇ ਹੋਣੇ ਨੇ, ਸਰੀਰ ਰਿਕਵਰੀ ਕਰ ਲੈਂਦਾ। ਪਰ ਇੱਕ ਬਜ਼ੁਰਗ ਜਰਨੈਲ ਜਿਹੜਾ ਬੈਠਾ ਹੈ ਔਰ ਕੈਂਸਰ ਦਾ ਮਰੀਜ਼ ਹੈ, ਮੈਨੂੰ ਲੱਗਦਾ ਵੀ ਉਹਨੇ ਜਿਹੜਾ ਬਚਨ ਕੀਤਾ ਗੁਰੂ ਦੀ ਹਜ਼ੂਰੀ ਦੇ ਵਿੱਚ, ਸੰਗਤ ਦੇ ਵਿੱਚ, ਉਹਨੇ ਨਿਭਾ ਜਾਣਾ ਜੇ। ਪਰ ਸਾਡਾ ਏਕਾ ਮੈਨੂੰ ਲੱਗਦਾ ਵੀ ਜਿਵੇਂ ਦੀਪ ਸਿੱਧੂ ਕਹਿੰਦਾ ਸੀ ਨਾ ਵੀ ਅਸੀਂ ਭੋਗਾਂ ਤੇ ਇਕੱਠੇ ਹੋਣ ਵਾਲੇ ਹਾਂ। ਅੱਜ ਡੱਲੇਵਾਲ ਸਾਹਿਬ ਕਹਿੰਦੇ ਨੇ, ਆਪਣੇ ਨਾਲ ਦੇ ਨੂੰ ਪੁੱਛਦੇ ਨੇ, ਸਭਰਾ ਸਾਹਿਬ ਹੋਰਾਂ ਨੂੰ ਪੁੱਛਦੇ ਨੇ ਵੀ ਕਿੰਨੀ ਕੁ ਸੰਗਤ ਏ, ਸਾਰਾ ਪੰਜਾਬ ਉਲਰਿਆ ਕਿ ਨਹੀਂ ਉਲਰਿਆ? ਇਹ ਕਹਿੰਦੇ ਨਹੀਂ ਜੀ, ਅਜੇ ਉਹ ਗੱਲ ਨਹੀਂ ਬਣੀ। ਵੈਸੇ ਬਣ ਰਹੀ ਹੈ ਦਿਨ ਪ੍ਰਤੀ ਦਿਨ। ਅੱਜ ਵੀ ਵੇਖੋ, ਮੈਂ ਮਖੂ ਤੋਂ ਚੱਲਿਆ, ਜੀਰੇ ਤੋਂ ਚੱਲਿਆ, ਇਹੋ ਜਿਹਾ ਜਿਹੜਾ ਹੁਣ ਤੁਹਾਡਾ ਵੀ ਵੇਖੋ ਕਾਫਲਾ ਵਧਦਾ ਜਾ ਰਿਹਾ ਹੈ। ਸੰਗਤ ਵੈਸੇ ਪਿੰਡਾਂ 'ਚ ਉਲਰੀ ਏ, ਪਰ ਸੰਗਤ ਵੀ ਦੁਚਿੱਤੀ ਦੇ ਵਿੱਚ ਏ। ਤੇ ਕੀ ਕਰੀਏ, ਵੇਖੋ ਜਥੇਬੰਦੀਆਂ ਤੇ ਭਰੋਸਾ ਸੀ ਲੋਕਾਂ ਦਾ, ਸਿਆਸਤ ਤੋਂ, ਲੀਡਰਾਂ ਤੋਂ ਮੋਹ ਭੰਗ ਹੋ ਗਿਆ ਸੀ। ਲੋਕ ਇਕਾਈਆਂ ਨਾਲ, ਵੱਖੋ ਵੱਖਰੀਆਂ ਜਥੇਬੰਦੀਆਂ ਨਾਲ ਜੁੜੇ ਸੀ ਵੀ ਨਹੀਂ, ਇਹ ਹੱਕ ਸੱਚ ਦੀ ਗੱਲ ਕਰਦੀਆਂ। ਪਰ ਬੜੇ ਭਰੇ ਮਨ ਨਾਲ ਕਹਿਣਾ ਪੈ ਰਿਹਾ ਵੀ ਅੱਜ ਇਹਨਾਂ ਦੇ ਵਿੱਚ ਵੀ ਪਾੜੇ ਨੇ। ਗੁਰੂ ਕਿਰਪਾ ਕਰੇ, ਆਪਾਂ ਅਰਦਾਸ ਕਰੀਏ ਵੀ ਇਹਨਾਂ ਦੇ ਪਾੜੇ ਵੀ ਮਿਟਣ ਤੇ ਹੱਕ ਸੱਚ ਲਈ ਇਕੱਠੇ ਹੋਣ। ਯਾਦ ਰੱਖਿਆ ਜੇ, ਜਿੰਨੀ ਦੇਰ ਅਸੀਂ ਇਕੱਠੇ ਨਹੀਂ ਹੁੰਦੇ, ਓਨੀ ਦੇਰ ਜਿੱਤ ਨਹੀਂ ਜੀ ਹੋ ਸਕਦੀ। ਮੈਂ ਕੇਵਲ ਇੱਕ ਗੱਲ ਕਹਿ ਕੇ ਤੇ ਖਿਮਾ ਦੇ ਜਾਚਕ ਹੋ ਜਾਣਾ ਹੈ। ਇੱਕ ਸਭ ਤੋਂ ਨਖਿੱਧ ਖੇਡ ਜਿਹੜੀ ਹੈ ਨਾ, ਉਹ ਆਪਾਂ ਸਾਰੇ ਖੇਡਦੇ ਹਾਂ। ਸਭ ਤੋਂ ਨਖਿੱਧ ਖੇਡ ਮੰਨੀ ਗਈ ਤਾਸ਼ ਦੀ। ਸਭ ਤੋਂ ਨਖਿੱਧ ਖੇਡ ਏ। ਗੁਰਮਤਿ ਇਸ ਗੱਲ ਦੀ ਪਰਮਿਸ਼ਨ ਨਹੀਂ ਦਿੰਦੀ ਤਾਸ਼ ਦੀ, ਕਿਉਂਕਿ ਤਾਸ਼ ਤੋਂ ਅੱਗੋਂ ਫਿਰ ਜੂਏ ਦੀ ਖੇਡ ਲਤ ਲੱਗਦੀ ਏ। ਪਰ ਇਹ ਖੇਡ ਦੇ ਵਿੱਚੋਂ ਇੱਕ ਸਿੱਖਿਆ ਬੜੀ ਵੱਡੀ ਮਿਲਦੀ ਏ। ਤਕਰੀਬਨ ਆਪਾਂ ਸਭ ਨੇ ਖੇਡੀ ਏ ਇਹ ਖੇਡ। ਆਪਾਂ ਕਹਿੰਦੇ ਜੀ ਨਹਿਲੇ ਨੂੰ ਦਹਿਲਾ ਮਾਰਦਾ ਹੈ। ਮਾਰਦਾ ਕਿ ਨਹੀਂ ਮਾਰਦਾ? ਨਹਿਲੇ ਨੂੰ ਕੌਣ ਮਾਰਦਾ?
ਦਹਿਲਾ।
ਦਹਿਲਾ। ਤੇ ਦਹਿਲੇ ਨੂੰ ਕੌਣ ਮਾਰਦਾ? ਗੋਲਾ। ਤੇ ਗੋਲੇ ਨੂੰ ਕੌਣ ਮਾਰਦੇ ਆ?
ਬੇਗਮ।
ਬੇਗੀ। ਬੇਗੀ ਨੂੰ ਕੌਣ ਮਾਰਦਾ?
ਯੱਕਾ।
ਬਾਦਸ਼ਾਹ। ਤੇ ਬਾਦਸ਼ਾਹ ਨੂੰ? ਯੱਕਾ ਏਕਾ।
ਯੱਕਾ।
ਲੜਾਈ ਤੁਹਾਡੀ ਬਾਦਸ਼ਾਹਾਂ ਦੇ ਨਾਲ ਏ ਤੇ ਏਕੇ ਨਾਲ ਜਿੱਤੀ ਜਾਣੀ ਜੇ। ਇਹ ਤਾਸ਼ ਦੀ ਖੇਡ ਤੁਹਾਨੂੰ ਸਿੱਖਿਆ ਬੜੀ ਵੱਡੀ ਦਿੰਦੀ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ। ਇਹ ਸਨ ਮਖੂ ਸਾਹਿਬ ਜੀ, ਬੜੀ ਵਧੀਆ ਗੱਲ ਕੀਤੀ।
ਸਾਡੇ ਸਤਿਕਾਰਯੋਗ ਹਰਪਾਲ ਸਿੰਘ ਮਖੂ।
ਧੰਨਵਾਦ ਜੀ, ਸ਼ੇਅਰ।
ਇਹ ਦੋਨੋਂ ਭਰਾ ਹੀ।